ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਸਾਡੇ ਪੰਜਾਬੀ ਭਰਾ, ਮਿਹਨਤਕਸ਼ ਲੋਕ। ਭਰਾ ਰਸ਼ਕਾ ਚਲਾਉਂਦਾ ਤੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਤੇ ਆਪਣਾ ਗੁਜ਼ਾਰਾ ਚਲਾ ਰਿਹਾ। ਇਹ ਭਰਾ ਨੇ ਵੇਖੋ, ਥੈਲਿਆਂ ਦੇ ਵਿੱਚ ਸੜਕਾਂ ਦੇ ਉੱਪਰੋਂ ਬਜਰੀ ਮਿੱਟੀ ਇਕੱਠੀ ਕਰਕੇ ਜਿੱਥੇ ਵੀ ਕੋਈ ਸੜਕ ਦੇ ਵਿੱਚ ਟੋਇਆ ਹੁੰਦਾ, ਉਹਨੂੰ ਬੰਦ ਕਰਦਾ। ਇੱਥੋਂ ਇਹ ਚੰਡੀਗੜ੍ਹ ਰੋਡ ਹੈ, ਚੰਡੀਗੜ੍ਹ ਪਾਸੇ ਜਾਂਦੇ ਅੱਗੇ ਜਨਸੂਹਾ ਅੱਡਾ ਏ। ਪੁਲ ਦੇ ਥੱਲੇ ਜਿਹੜੀ ਸਰਵਿਸ ਲਾਈਨ ਏ, ਉਹਦੇ ਜਿੰਨੇ ਵੀ ਖੱਡੇ ਨੇ, ਇਹ ਭਰਾ ਨੇ ਆਪਣੀ ਮਿਹਨਤ ਦੇ ਨਾਲ ਭਰੇ ਨੇ। ਇਹ ਆਪ ਤੇ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਨੇ, ਪਰ ਨਾਲ ਦੀ ਨਾਲ ਸਮਾਜ ਸੇਵਾ ਦਾ ਵੀ ਬਹੁਤ ਵੱਡਾ ਕੰਮ ਕਰਦੇ ਨੇ। ਐਵੇਂ ਜਿਹੇ ਬੰਦਿਆਂ ਨੂੰ ਦਿਲ ਤੋਂ ਸਤਿਕਾਰ ਕਰਿਆ ਕਰੋ। ਇਹ ਰੱਬੀ ਰੂਹਾਂ ਨੇ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਜਿਹੜੇ ਆਪਣੀ ਮਿਹਨਤ ਦੇ ਨਾਲ ਸਮਾਜ ਸੇਵਾ ਦਾ ਕੰਮ ਵੀ ਬਹੁਤ ਵਧੀਆ ਕਰਦੇ ਨੇ। ਇਹ ਹੁਣ ਭਰਾ ਨੇ ਦੋ ਤਿੰਨ ਥੈਲੇ ਭਰ ਲਏ ਨੇ। ਹੁਣ ਜਿੱਥੇ ਵੀ ਕੋਈ ਸੜਕ ਵਿੱਚ ਟੋਇਆ ਹੋਏਗਾ, ਉਸ ਨੂੰ ਬੰਦ ਕਰ ਦੇਣਗੇ ਮਿੱਟੀ ਦੇ ਨਾਲ। ਸਤਿ ਸ੍ਰੀ ਅਕਾਲ ਬਾਈ, ਇਹ ਕੀ ਕਰੋਗੇ?
ਇਹ ਪਾਵਾਂਗੇ ਚੁਗਾਠ ਰੋਡ ਦੇ।
ਹੈਂ?
ਖੱਡਿਆਂ 'ਚ ਪਾਵਾਂਗੇ।
ਜਿਹੜੇ ਸੜਕ ਤੇ ਨੇ। ਇਹ ਜਨਸੂਹ ਵਾਲੇ ਖੱਡੇ ਵੀ ਤੁਸੀਂ ਭਰੇ ਨੇ ਸਾਰੇ?
ਹਾਂ।
ਬੜੀ ਮਿਹਨਤ ਕਰਦੇ ਹੋ। ਕਿਹੜਾ ਪਿੰਡ ਤੁਹਾਡਾ? ਜਨਸੂਹਾ ਪਿੰਡ ਤੁਹਾਡਾ। ਰਕਸ਼ਾ ਚਲਾ ਕੇ ਪਰਿਵਾਰ ਗੁਜ਼ਾਰਾ ਕਰਦੇ ਹੋ ਬਸ, ਹੈਂ? ਤੇ ਨਾਲ ਨਾਲ ਸਮਾਜ ਸੇਵਾ ਵੀ। ਕੀ ਨਾਂ ਹੈ ਤੁਹਾਡਾ? ਕਾਲੂ ਰਾਮ। ਠੀਕ ਹੈ, ਬੜਾ ਵਧੀਆ ਕੰਮ ਕਰਦੇ ਹੋ। ਚਲੋ, ਇਹ ਸਾਰੇ ਜੋ ਵੀ ਚੱਕ ਕੇ ਉੱਥੋਂ ਹੁਣ ਸਾਰੇ ਖੱਡਾ ਸਰਹੰਦ ਰੋਡ ਤੇ ਪਾਣਾ ਹੈ। ਅੱਛਾ, ਬੜਾ ਮਿਹਨਤ ਦਾ ਕੰਮ ਕਰਦੇ, ਬੜਾ ਵਧੀਆ। ਠੀਕ ਹੈ, ਠੀਕ ਹੈ, ਸਮਾਜ ਸੇਵਾ ਵਧੀਆ ਹੈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।